ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਧੜੇਬਾਜ਼ੀ ਅਤੇ ਪਾਰਟੀਬਾਜ਼ੀ ਤੋਂ ਉਤਾਂਹ ਉੱਠ ਕੇ ਵਿਕਾਸਮੁਖੀ ਕੰਮਾਂ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ। ਇਹ ਪ੍ਰਗਟਾਵਾ ਅੱਜ ਵਿਧਾਇਕ ਕੁਲਵੰਤ ਸਿੰਘ ਨੇ ਪਿੰਡ ਦਾਊ, ਰਾਮਗੜ੍ਹ ਅਤੇ ਪਿੰਡ ਲਖਨੌਰ ਵਿਖੇ ਨਵੇਂ ਲਗਾਏ ਗਏ ਟਿਊਬਵੈੱਲ ਲੋਕਾਂ ਨੂੰ ਸਮਰਪਿਤ ਕੀਤੇ ਜਾਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀਤਾ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਜਦੋਂ ਦਾ ਲੋਕਾਂ ਨੇ ਪੂਰੇ ਚਾਅ ਅਤੇ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਂਦ ਵਿੱਚ ਲਿਆਂਦਾ ਹੈ, ਉਦੋਂ ਤੋਂ ਸਿਰਫ ਅਤੇ ਸਿਰਫ ਵਿਕਾਸ ਮੁਖੀ ਕੰਮਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਤਾਂ ਜੋ ਲੋਕਾਂ ਨੂੰ ਮਿਆਰੀ ਸਿਹਤ ਤੇ ਸਿੱਖਿਆ ਸਹੂਲਤਾਂ ਮਿਲ ਸਕਣ।
ਦੇਖੋ, ਇਹ ਦੋਨੋਂ ਟਿਊਬਵੈੱਲ ਨੇ ਜਿਹੜੇ ਉਹ 70 ਲੱਖ ਦੀ ਲਾਗਤ ਨਾਲ ਲੱਗੇ ਨੇ ਔਰ ਪਾਣੀ ਪਿੰਡਾਂ ਦੇ ਵਿੱਚ ਜਿਹੜੀ ਸਮੱਸਿਆ ਸੀ ਦਾਊ ਪਿੰਡ ਦੀ ਔਰ ਨਾਲੇ ਲਖਨੌਰ ਪਿੰਡ ਦੀ, ਮੇਰਾ ਖਿਆਲ ਲਗਭਗ ਆਉਣ ਵਾਲੇ 5-7 ਸਾਲ ਲਈ ਇਹ ਪੂਰੀ ਹੋ ਚੁੱਕੀ ਹੈ ਤੇ ਕਿਸੇ ਕਿਸਮ ਦਾ ਵੀ ਇਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਊਗਾ ਤੇ ਲਗਾਤਾਰ ਪਾਣੀ ਇਹਨਾਂ ਨੂੰ, ਪਿੰਡ ਵਾਸੀਆਂ ਨੂੰ ਪੀਣ ਵਾਲਾ ਸਵੱਛ ਪਾਣੀ ਹੈ ਜਿਹਨੂੰ ਆਪਾਂ ਕਹਿੰਦੇ ਆ, ਉਹ ਬਕਾਇਦਾ ਤੌਰ ਤੇ ਮਿਲੂਗਾ।
ਅੱਛਾ, ਸੀਐਮ ਦਾ ਦਾਅਵਾ ਸੀ ਵੀ ਜਿਹੜੇ ਟਿਊਬਵੈੱਲ ਵਾਲਾ ਉਹ ਜ਼ਿਆਦਾਤਰ ਨਾ ਤਰਜੀਹ ਨਾ ਦੇਈਏ, ਜਿਹੜਾ ਨਹਿਰੀ ਪਾਣੀ ਆ ਉਹ ਪਿੰਡਾਂ ਦੇ ਵਿੱਚ ਪਹੁੰਚਾਈਏ। ਆਪਣੇ ਮੋਹਾਲੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਜਿਹੜਾ ਪਾਈਪਲਾਈਨ ਚ ਹੈ ਕਿੱਦਾਂ?
ਦੇਖੋ, ਜਿਹੜਾ ਮੋਹਾਲੀ ਸ਼ਹਿਰ ਆ, ਉਹਦਾ ਲਗਭਗ 80% ਜਿਹੜਾ ਮੋਹਾਲੀ ਸ਼ਹਿਰ ਆ ਉਹ ਨਹਿਰੀ ਪਾਣੀ ਵਰਤ ਰਿਹਾ ਇਸ ਵਕਤ। ਤੇ ਇੱਕ ਜਿਹੜੀ 20 MGD ਦੀ ਲਾਈਨ ਹੈ, ਉਹ ਤਿਆਰ ਹੋਈ ਪਈ ਆ ਹੋਰ, ਤੇ ਉਹਦੇ ਵਿੱਚੋਂ ਵੀ ਸਾਨੂੰ ਪਾਣੀ ਦੀ ਜਿਹੜੀ ਕੁਛ ਨਾ ਕੁਛ ਹਿੱਸਾ ਜਿਹੜਾ ਉਹ ਮਿਲੂਗਾ। ਔਰ ਉਹਦੇ ਨਾਲ ਜਿਹੜਾ ਮੋਹਾਲੀ ਸ਼ਹਿਰ ਆ ਤੇ ਮੋਹਾਲੀ ਸ਼ਹਿਰ ਦੇ ਵਿੱਚ ਜਿਹੜੇ ਮੁਕੰਮਲ ਪਿੰਡ ਪੈਂਦੇ ਨੇ, ਉਹ ਸਾਰੇ ਹੀ ਨਹਿਰੀ ਪਾਣੀ ਹੀ ਵਰਤਣਗੇ ਤੇ ਹੁਣ 80% ਵਰਤ ਰਹੇ। ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆ, ਪੂਰੇ ਪੰਜਾਬ ਦੇ ਵਿੱਚ ਪੀਣ ਵਾਲਾ ਪਾਣੀ ਨਹਿਰਾਂ ਤੋਂ ਦੇਣ ਦਾ ਵੀ ਕੰਮ ਚੱਲ ਰਿਹਾ, ਲੇਕਿਨ ਇਹ ਇੱਕ ਬੜਾ ਵੱਡਾ ਕੰਮ ਆ। ਪਰ ਸੋਚ ਹੈ, ਜਦੋਂ ਆਪਾਂ ਕੋਈ ਸੋਚ ਸੋਚਦੇ ਹਾਂ, ਫਿਰ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਉਹ ਪੂਰੀ ਹੁੰਦੀ ਆ। ਜੇ ਸੋਚ ਹੀ ਨਾ ਹੋਵੇ, ਫਿਰ ਕੋਈ ਕੰਮ ਪੂਰਾ ਹੀ ਨਹੀਂ ਹੁੰਦਾ ਹੈਗਾ। ਤੇ ਇਸ ਕਰਕੇ ਨਾ ਜੀ, ਇਹ ਸੋਚ ਜਿਹੜੀ ਹੈ ਮੁੱਖ ਮੰਤਰੀ ਦੀ, ਇਹ ਬੜੀ ਵੱਡੀ ਸੋਚ ਆ, ਬੜੀ ਵਿਜ਼ਨਰੀ ਨੇ ਉਹ। ਤੇ ਇਹ ਸੋਚ ਦੇ ਮੁਤਾਬਕ ਮੈਨੂੰ ਲੱਗਦਾ ਵੀ ਆਉਣ ਵਾਲੇ 10-15 ਸਾਲ ਇਹ ਕੰਮ ਨੂੰ ਲੱਗਣਗੇ ਘੱਟੋ ਘੱਟ। ਤੇ ਜਦੋਂ ਇਹ ਕੰਮ ਸ਼ੁਰੂ ਹੋ ਜਾਂਦਾ ਹੈ, ਤੇ ਮੈਨੂੰ ਇਹ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਕਿਸੇ ਕਿਸਮ ਦੀ ਬਿਮਾਰੀ ਰਹਿਣੀ ਓ ਨਹੀਂ ਹੈਗੀ, ਸਿਹਤਯਾਬ ਹੋਣਗੇ ਲੋਕ, ਕਿਉਂਕਿ ਪਾਣੀ ਹੀ ਇੱਕ ਐਸੀ ਚੀਜ਼ ਆ ਜਿਹਦੇ ਨਾਲ ਲੱਖਾਂ ਹੀ ਬਿਮਾਰੀਆਂ ਨੇ ਜਿਹੜੀਆਂ ਉਹ ਹੁੰਦੀਆਂ ਨੇ। ਤੇ ਨਹਿਰ ਦਾ ਪਾਣੀ ਹੈ ਜਿਹੜਾ, ਇਹ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਬਕਾਇਦਾ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਤੱਕ ਪਹੁੰਚਾਊਗੀ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਵਾਪਸ ਲੈ ਲਈ ਗਈ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਆ ਵੀ ਮੈਂ ਤਾਂ ਇਹ 'ਚ ਕੀ ਦੇਖਣਾ, ਇਹ ਵੱਡੀਆਂ ਗੱਲਾਂ ਨੇ। ਸਾਡਾ ਮਤਲਬ ਛੋਟਾ ਦਾਇਰਾ ਤੇ ਅਸੀਂ ਤਾਂ ਜਿੰਨੇ ਕੁ ਜੋਗੇ ਹਾਂ, ਓਨਾ ਕੁ ਸਾਨੂੰ ਪਤਾ ਹੈ ਵੀ ਪਿੰਡ ਦੀ ਅਸੀਂ ਡਿਵੈਲਪਮੈਂਟ ਕਿੱਦਾਂ ਕਰਾਉਣੀ ਹੈ ਤੇ ਸ਼ਹਿਰ ਦੀ ਤੇ ਹਲਕੇ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ ਹੈ। ਇੰਨਾ ਕੁ ਸਾਡਾ ਇਹ।
ਅੱਛਾ, ਇੱਕ ਮੇਰਾ ਲਾਸਟ।